ਲਓ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਮੇਰੇ ਰੱਬ ਵਰਗੇ ਸਰੋਤਿਆਂ ਨੂੰ ਮੈਂ ਬਹੁਤ ਪਿਆਰ ਭਰੀ ਨਮਸਕਾਰ। ਤੇ ਅੱਜ ਸਵਾਗਤ ਹੈ ਤੁਹਾਡਾ, ਮੇਰੇ ਨਾਲ ਤੁਹਾਡਾ ਸਵਾਗਤ ਕਰਦੀ ਹਾਂ ਮੇਰੇ ਨਾਲੋਂ ਵੱਧ ਸਾਡੇ ਜੋਸ਼ੀ ਚੈਨਲ ਆਉਣ 'ਤੇ। ਤੇ ਅੱਜ ਮੈਂ ਜਿੱਥੇ ਤੁਹਾਨੂੰ ਇੱਕ ਗੀਤਾਂ ਦੀ ਰੰਗਦਾਰ ਦੁਨੀਆ 'ਚ ਲੈ ਕੇ ਜਾ ਰਹੀ ਹਾਂ, ਇਹ ਗੀਤ ਸਿਰਫ ਸੁਰਾਂ ਦਾ ਕਹਿੰਦੇ ਜਾਦੂ ਨਹੀਂ, ਬਲਕਿ ਸਾਡੀ ਵਿਰਾਸਤ ਦਾ ਇੱਕ ਅਹਿਮ ਹਿੱਸਾ ਹੈ। ਅੱਜ ਅਸੀਂ ਇੱਕ ਇਹੋ ਜਿਹਾ ਗੀਤ, ਗੀਤ ਨਾ ਕਹੋ ਇਹ ਬੋਲੀਆਂ, ਇੱਕ ਬਈ ਜਵਾਨੀ ਵੇਲੇ, ਜਦੋਂ ਜਵਾਨੀ ਚੜ੍ਹਦੀ ਹੈ, ਜਦੋਂ ਜਵਾਨੀ ਜਿਵੇਂ ਵੀ, ਹੁਣ ਮੈਂ ਵਿਆਖਿਆ ਨਹੀਂ ਕਰਦੀ, ਤੁਸੀਂ ਆਪ ਹੀ ਕਰੀ ਚੱਲੇ, ਤੁਸੀਂ ਪਹਿਲਾਂ ਹੀ ਬਹੁਤ ਵਾਰੀ ਸੁਣੀਆਂ ਬੋਲੀਆਂ। ਇਹ ਮੈਂ ਸਾਰੀਆਂ ਤੁਹਾਨੂੰ ਇਕੱਠੀਆਂ ਇੱਕ ਵਾਰੀ 'ਚ ਸੁਣਾਊਂ। ਫਿਰ ਉਹ ਬੇਨਤੀ ਕਰਦੀ ਹੈ ਬੋਲੀਆਂ ਦੇ ਵਿੱਚ ਵੀ ਤੂੰ ਇੱਕ ਵਾਰੀ ਫੇਰ ਆ ਜਾ, ਮੇਰੇ ਵਰਗੀ ਫਿਰ ਕਹਿੰਦੀ ਆ ਵੀ ਤੂੰ ਆ ਜਾ। ਜਿਵੇਂ ਮੈਂ ਕਹਿੰਦੀ ਹਾਂ ਹੁਣ ਸਾਡੇ ਤਾਂ ਹੁਣ ਜਵਾਨੀ ਮੁੜ ਕੇ ਫੇਰ ਆ ਜੇ, ਪਰ ਇਹ ਆਉਂਦੀ ਨਹੀਂ, ਇੱਕ ਵਾਰੀ ਗਈ ਹੈ ਨਾ। ਤੇ ਫਿਰ ਮਾਣ ਲਓ ਸਹੀਓ ਨਹੀਂ ਜਿੰਦ, ਕਹਿੰਦੇ ਇਹ ਜਵਾਨੀ ਫਿਰ ਹੁਣ ਕਦੇ ਕਦੇ ਆਉਣੀ ਹੈ, ਹੈ ਨਾ। ਮਾਣ ਲਓ ਸਹੀਓ ਨਹੀਂ, ਕਹਿੰਦੇ ਜਵਾਨੀ ਫੇਰ ਨਹੀਂ ਕਦੇ ਨਹੀਂ ਆਉਣੀ, ਹੈ ਨਾ। ਹੁਣ ਜਿੰਨਾ ਇਹਨੂੰ ਖੁੱਲ੍ਹ ਕੇ ਵਧੀਆ ਚੰਗੇ ਕੰਮਾਂ ਦੇ ਵਿੱਚ ਇਹਨੂੰ ਰੱਖੀਏ ਆਪਣੀ ਜਵਾਨੀ ਨੂੰ, ਗਲਤ ਪਾਸੇ ਨਾ ਲਾਈਏ, ਹੈ ਨਾ, ਇਹਨੂੰ ਰੋਲੀਏ ਨਾ, ਵੀ ਸਦ ਵਰਤੋਂ ਕਰੀਏ, ਹੈ ਨਾ। ਤੇ ਲੈ ਆ ਜਾਓ ਫਿਰ, ਜਿਹੜਾ ਮੈਂ ਨੁਕਤਾ ਪਾਉਂਗੀ ਤੁਹਾਨੂੰ, ਉਹ ਹੈਗਾ ਵੀ ਮਤਲਬ ਲਿਖਿਆ ਹੋਇਆ ਮੇਰਾ ਹੈਗਾ ਥਾਇਰਾਇਡ। ਇੱਕ ਭੈਣ ਨੇ, ਰੁਪਿੰਦਰ ਕੌਰ ਨੇ ਕਿਹਾ ਸੀ, ਕਹਿੰਦੀ ਥਾਇਰਾਇਡ ਬਾਰੇ। ਮੈਂ ਕਿਹਾ ਮੈਂ ਤਾਂ ਕਈ ਪਾ ਰੱਖੇ ਨੇ, ਤੇ ਆ ਮੈਂ ਲਿਖ ਕੇ ਲਿਆਈ ਹਾਂ। ਤੇ ਥਾਇਰਾਇਡ ਵਾਲਾ ਤੁਹਾਨੂੰ ਨੁਕਤਾ ਪਾਊਂ, ਕਾਪੀ ਪੈਨਸਲ ਲੈ ਕੇ ਬੈਠ ਜਿਓ ਤੇ ਆ ਜਾਓ ਫਿਰ ਆਪਣੀਆਂ ਰੰਗਾ ਰੰਗ ਪ੍ਰੋਗਰਾਮ ਵੱਲ। ਲੈ ਮੈਨੂੰ ਪਤਾ ਤੁਸੀਂ ਬੋਲੀਆਂ ਸਾਡੇ ਨਾਲ ਜ਼ਰੂਰ ਹੁਣ ਇਹਨਾਂ ਨੂੰ ਪਾਓਗੇ, ਹੈ ਨਾ। ਤੇ ਭੈਣਾਂ ਨਾਲ ਨਾਲੇ ਗੁਣਗੁਣਾਓ ਬੋਲੀਆਂ, ਗਿੱਧਾ ਪਾਓ ਸਾਡੇ ਨਾਲ ਹੀ, ਲਾਓ ਫਿਰ ਰੌਣਕਾਂ, ਹੈ ਨਾ। ਕੀ ਕਹਿੰਦੀ ਹੈ ਫਿਰ ਉਹ ਜਵਾਨੀ, ਹੈ ਨਾ, ਵੀ ਜਦੋਂ ਜਵਾਨੀ ਵੇਲੇ ਕਿਵੇਂ ਕਿਵੇਂ ਹੋਇਆ ਸਾਰਾ ਕੁਛ, ਤੇ ਇਹ ਜਵਾਨੀ ਨੇ ਆਪਦੇ ਕਾਰੇ ਦੱਸੇ ਹੋਏ ਨੇ, ਹੈ ਨਾ, ਵੀ ਮੇਰਾ ਕੀ ਕੰਮ ਸੀ। ਜਦੋਂ ਜਵਾਨੀ ਹੋਈ ਆਰੰਭ ਸੀ, ਜਦੋਂ ਜਵਾਨੀ ਹੋਈ ਆਰੰਭ ਸੀ, ਮੈਂ ਵੀ ਫੁੱਲ ਚੜੀ, ਮੇਰਾ ਮਾਹੀ ਬੜਾ ਬੰਬ ਸੀ। ਮੈਂ ਵੀ ਫੁੱਲ ਚੜੀ, ਮੇਰਾ ਮਾਹੀ ਬੜਾ ਬੰਬ ਸੀ। ਮੈਂ ਵੀ ਫੁੱਲ ਚੜੀ, ਮੇਰਾ ਮਾਹੀ ਬੜਾ ਬੰਬ ਸੀ। ਜਦੋਂ ਜਵਾਨੀ ਚੜ੍ਹਦੀ ਸੀ, ਮੈਂ ਵੀ ਉੱਡਣੇ ਨਾਗ ਵਾਂਗੂ ਲੜਦੀ ਸੀ। ਮੈਂ ਵੀ ਉੱਡਣੇ ਨਾਗ ਵਾਂਗੂ ਲੜਦੀ ਸੀ। ਮੈਂ ਵੀ ਉੱਡਣੇ ਨਾਗ ਵਾਂਗੂ ਲੜਦੀ ਸੀ। ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ, ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ
ਜ਼ਾਲਮਾ,
ਤੂੰ ਸਾਈਕਲ ਮੈਂ, ਤੂੰ ਬਟੂਆ ਮੈਂ ਡੋਰ ਸੀ ਵੇ ਜ਼ਾਲਮਾ, ਤੂੰ ਬਟੂਆ ਮੈਂ ਡੋਰ ਸੀ ਵੇ ਜ਼ਾਲਮਾ, ਤੂੰ ਬਟੂਆ ਮੈਂ ਡੋਰ ਸੀ ਵੇ ਜ਼ਾਲਮਾ।
ਜਦੋਂ ਜਵਾਨੀ ਚੱਲੀ ਸੀ ਵੇ ਜ਼ਾਲਮਾ, ਜਦੋਂ ਜਵਾਨੀ ਚੱਲੀ ਸੀ ਵੇ ਤੂੰ ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ।
ਜ਼ਾਲਮਾ,
ਜਦੋਂ ਜਵਾਨੀ ਚੱਲੀ, ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ, ਜਦੋਂ ਜਵਾਨੀ ਜ਼ੋਰ ਸੀ ਵੇ ਤੁਰਦੀ ਟਾਕ ਮਰੋੜ ਸੀ ਵੇ ਜ਼ਾਲਮਾ, ਤੁਰਦੀ ਟਾਕ ਮਰੋੜ ਸੀ ਵੇ ਜ਼ਾਲਮਾ, ਤੁਰਦੀ ਟਾਕ ਮਰੋੜ ਸੀ ਵੇ ਜ਼ਾਲਮਾ।
ਵਾਲਾ ਜ਼ਾਲਮਾ,
ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ, ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਸੱਪਣੀ ਵਰਗੀ ਤੋਰ ਸੀ ਵੇ ਸੱਪਣੀ ਵਰਗੀ ਤੋਰ ਸੀ ਵੇ ਜ਼ਾਲਮਾ, ਸੱਪਣੀ ਵਰਗੀ ਤੋਰ ਸੀ ਵੇ ਜ਼ਾਲਮਾ।
ਜ਼ਾਲਮਾ, ਜ਼ਾਲਮਾ,
ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ, ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ। ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਜਦੋਂ ਜਵਾਨੀ ਜ਼ੋਰ ਸੀ ਵੇ ਵੱਜੇ ਅੱਡੀ ਵੇ ਉੱਡਣ ਮੋਰ ਬੁੱਲ੍ਹਿਆ ਜ਼ਾਲਮਾ, ਵੱਜੇ ਅੱਡੀ ਵੇ ਉੱਡਣ ਮੋਰ ਬੁੱਲ੍ਹਿਆ ਵੱਜੇ ਅੱਡੀ ਵੇ ਉੱਡਣ ਮੋਰ ਬੁੱਲ੍ਹਿਆ ਜ਼ਾਲਮਾ।
ਜ਼ਾਲਮਾ, ਜ਼ਾਲਮਾ,
ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ, ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਤੇਰੇ ਵਰਗਾ ਇੱਕ ਹੋਰ ਸੀ ਵੇ ਜ਼ਾਲਮਾ, ਤੇਰੇ ਵਰਗਾ ਇੱਕ ਹੋਰ ਸੀ ਵੇ ਜ਼ਾਲਮਾ, ਤੇਰੇ ਵਰਗਾ ਇੱਕ ਹੋਰ ਸੀ ਵੇ ਜ਼ਾਲਮਾ।
ਜ਼ਾਲਮਾ,
ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ, ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ
ਜ਼ਾਲਮਾ,
ਤੂੰ ਬਟੂਆ ਮੈਂ ਡੋਰ ਸੀ ਵੇ ਜ਼ਾਲਮਾ, ਤੂੰ ਬਟੂਆ ਮੈਂ ਡੋਰ ਸੀ ਵੇ ਤੂੰ ਬਟੂਆ ਮੈਂ ਡੋਰ ਸੀ ਵੇ ਜ਼ਾਲਮਾ।
ਜ਼ਾਲਮਾ,
ਪੈ ਗਿਆ ਬੁਢਾਪੇ ਵੱਲ ਮੋੜ ਸੀ ਵੇ ਜ਼ਾਲਮਾ, ਪੈ ਗਿਆ ਬੁਢਾਪੇ ਮੋੜ ਜੋੜ ਸੀ ਵੇ ਦੁੱਖ ਦੇ ਗੋਡਿਆਂ ਦੇ ਜੋੜ ਭੁੱਲਿਆ ਜ਼ਾਲਮਾ, ਦੁੱਖ ਦੇ ਗੋਡਿਆਂ ਦੇ ਜੋੜ ਭੁੱਲਿਆ ਜ਼ਾਲਮਾ, ਦੁੱਖ ਦੇ ਗੋਡਿਆਂ ਦੇ ਜੋੜ ਭੁੱਲਿਆ ਜ਼ਾਲਮਾ।
ਵੱਲ ਜ਼ਾਲਮਾ।
ਜਦੋਂ ਜਵਾਨੀ ਹੋ ਗਈ ਬੰਦ ਵੇ, ਜਦੋਂ ਜਵਾਨੀ ਹੋ ਗਈ ਬੰਦ ਨਿਗਾਹ ਹੋ ਗਈ ਥੋੜੀ, ਢਿੱਲੇ ਪੈ ਗਏ ਸਾਰੇ ਦੰਦ ਵੇ।
ਵੇ,
ਨਿਗਾਹ ਹੋ ਗਈ ਥੋੜੀ, ਢਿੱਲੇ ਪੈ ਗਏ ਸਾਰੇ ਦੰਦ ਵੇ। ਨਿਗਾਹ ਹੋ ਗਈ ਥੋੜੀ, ਪੈ ਗਏ ਸਾਰੇ ਦੰਦ ਵੇ।
ਢਿੱਲੇ
ਹੁਣ ਤਾਂ ਜਵਾਨੀ ਵਾਲੇ ਚਾਅ ਸਾਰੇ ਲਹਿ ਗਏ, ਹੁਣ ਤਾਂ ਜਵਾਨੀ ਚਾਅ ਸਾਰੇ ਲਹਿ ਨਿਗਾਹ ਵਾਲੀ ਘੱਟ ਪਰ ਦੰਦ ਹਲੇ ਹੈਗੇ, ਨਿਗਾਹ ਵਾਲੀ ਘੱਟ ਪਰ ਦੰਦ ਹਲੇ ਹੈਗੇ, ਨਿਗਾਹ ਵਾਲੀ ਘੱਟ ਪਰ ਦੰਦ ਹਲੇ ਹੈਗੇ।
ਵਾਲੇ ਗਏ।
ਜਦੋਂ ਜਵਾਨੀ ਮੁੱਕ ਗਈ ਵੇ ਜ਼ਾਲਮਾ, ਜਦੋਂ ਜਵਾਨੀ ਮੁੱਕ ਗਈ ਜ਼ਾਲਮਾ, ਤੂੰ ਵੀ ਹੋ ਗਿਆ ਬੁੱਢਾ, ਮੈਂ ਵੀ ਸੁੱਕ ਗਈ ਵੇ ਜ਼ਾਲਮਾ, ਤੂੰ ਵੀ ਹੋ ਗਿਆ ਬੁੱਢਾ, ਮੈਂ ਵੀ ਸੁੱਕ ਗਈ ਵੇ ਜ਼ਾਲਮਾ, ਤੂੰ ਵੀ ਹੋ ਗਿਆ ਬੁੱਢਾ, ਮੈਂ ਵੀ ਸੁੱਕ ਗਈ ਵੇ ਜ਼ਾਲਮਾ।
ਵੇ
ਜਦੋਂ ਜਵਾਨੀ ਸਾਡੇ ਉੱਤੇ ਆਈ ਸੀ, ਜਦੋਂ ਜਵਾਨੀ ਸਾਡੇ ਉੱਤੇ ਆਈ ਸੀ, ਭੱਜੀ ਜਾਂਦੀ ਕਾਟੋ ਵੇ ਮੈਂ ਕਿੱਕਰਾਂ ਤੋਂ ਲਾਹੀ ਸੀ, ਭੱਜੀ ਜਾਂਦੀ ਕਾਟੋ ਵੇ ਮੈਂ ਕਿੱਕਰਾਂ ਤੋਂ ਲਾਹੀ ਸੀ, ਭੱਜੀ ਜਾਂਦੀ ਕਾਟੋ ਵੇ ਮੈਂ ਕਿੱਕਰਾਂ ਤੋਂ ਲਾਹੀ ਸੀ। ਹੁਣ ਨਾ ਟੁੱਟਦੇ ਵੇਰ ਨੀ ਜਵਾਨੀ ਐ, ਇੱਕ ਵਾਰੀ ਆ ਜਾ ਫੇਰ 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 ਨੀ ਜਵਾਨੀ ਐ। ਲਓ ਜੀ, ਜਵਾਨੀ ਦੀਆਂ ਗੱਲਾਂ ਬਾਤਾਂ ਹੋਈਆਂ ਪੂਰੀਆਂ। ਦੱਸਿਓ ਤੁਹਾਨੂੰ, ਇਹ ਤਾਂ ਤੁਸੀਂ ਬਹੁਤ ਵਾਰੀ ਪਹਿਲਾਂ ਵੀ ਸੁਣੀਆਂ ਹੋਣੀਆਂ, ਅਤੇ ਮੈਂ ਤੁਹਾਨੂੰ ਇਕੱਠੀਆਂ ਸਾਰੀਆਂ ਕਰਕੇ ਇੱਕ ਥਾਂ 'ਤੇ ਰੱਖ ਕੇ ਸੁਣਾਈਆਂ ਨੇ। ਅਤੇ ਦੱਸਿਓ ਫਿਰ ਤੁਹਾਨੂੰ ਇਹ ਸਾਡੀਆਂ ਬੋਲੀਆਂ ਕਿਹੋ ਜਿਹੀਆਂ, ਜ਼ਰੂਰ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ ਨਾ। ਅਤੇ ਲਓ ਹੁਣ ਕਾਪੀ ਪੈਨਸਲ ਚੱਕ ਲਓ ਅਤੇ ਤੁਸੀਂ ਹੁਣ ਲਿਖੋ ਵੀ ਥਾਇਰਾਇਡ ਬਿਲਕੁਲ ਸੌਖਾ, ਪਹਿਲਾਂ ਹੀ ਮੇਰਾ ਪਾਇਆ ਹੋਇਆ, ਵੈਦ ਸੁਭਾਸ਼ ਗੋਲੀਆ ਦੱਸਿਆ ਹੋਇਆ, ਬਿਲਕੁਲ ਸੌਖਾ ਤਰੀਕਾ ਵੀ ਜਿਸ ਨੂੰ ਥਾਇਰਾਇਡ ਹੈ, ਪਤਾ ਕਿ ਚਟਨੀ ਕਰਕੇ ਹੀ ਖਾਣੀ ਹੈ ਕਿ ਹਰੀਆਂ ਮਿਰਚਾਂ, ਹਰਾ ਧਨੀਆ, ਕਾਲੀ ਮਿਰਚ, ਥੋੜ੍ਹੇ ਲਸਣ ਦੀਆਂ ਗੰਢੀਆਂ, ਥੋੜ੍ਹਾ ਵਿੱਚ ਗੁੜ ਪਾ ਲਓ, ਚਟਨੀ ਬਣ ਗਈ।
ਇਹਨੂੰ ਹਰ ਰੋਜ਼ ਇੱਕ ਚਮਚਾ ਚਟਨੀ ਦਾ ਘੱਟੋ ਘੱਟ, ਜਿੰਨੀ ਆਪਾਂ ਵੱਧ ਖਾਓ ਵੱਧ ਵੀ ਖਾ ਸਕੋ, ਸਾਰਾ ਪੂਰਾ ਪਰਿਵਾਰ ਹੀ ਚਾਹੇ ਖਾਓ। ਪਰ ਜਿਹਨੂੰ ਥਾਇਰਾਇਡ ਆ ਉਹ ਇੱਕ ਦਿਨ ਵੀ ਨਾਗਾ ਨਾ ਪਾਓ 3 ਮਹੀਨੇ। ਅਤੇ ਜੇ ਤੁਹਾਨੂੰ ਕੋਈ ਗੋਲੀ ਲਾਈ ਹੋਈ ਆ ਥਾਇਰਾਇਡ ਤੋਂ, ਉਹ ਗੋਲੀ ਵੀ ਤੁਸੀਂ ਬੇਸ਼ੱਕ ਲੈਂਦੇ ਰਹੋ। ਉਹਨਾਂ ਨੇ ਦੱਸਿਆ ਬਈ ਮੁੜ ਕੇ ਥਾਇਰਾਇਡ ਮਤਲਬ ਐਂ ਨਹੀਂ ਵੀ ਠੀਕ ਹੀ ਨਹੀਂ ਹੋਊਗਾ, ਖਤਮ ਹੀ ਨਹੀਂ ਹੋਊਗਾ, ਇਹ ਤਾਂ ਮੁੜ ਕੇ ਹੋਣਾ ਹੀ ਨਹੀਂ ਹੋਣਾ। ਜਿਹਨੂੰ ਨਹੀਂ ਹੈਗਾ ਉਹਨੂੰ ਨਹੀਂ ਕਦੇ ਹੋਣਾ, ਜਿਹਨੂੰ ਹੈਗਾ ਉਹਦਾ ਠੀਕ ਹੋ ਗਿਆ, ਉਹਨੂੰ ਮੁੜ ਕੇ ਕਦੇ ਥਾਇਰਾਇਡ ਨਹੀਂ ਹੋਣਾ। ਬਹੁਤ ਹੀ ਸੌਖਾ ਚਟਨੀ, ਘਰੇ ਸਾਰਾ ਪਰਿਵਾਰ ਖਾਓ। ਉਹ ਵੀ ਤਾਂ ਆਪਾਂ ਚਟਨੀ ਕਰਕੇ ਖਾਂਦੇ ਹਾਂ, ਕੋਈ ਬਾਹਰ ਤੁਹਾਡੀ ਰਸੋਈ ਦੇ ਵਿੱਚ ਹੀ ਪਈਆਂ ਸਾਰੀਆਂ ਚੀਜ਼ਾਂ, ਰੋਜ਼ ਆਪਾਂ ਖਾਂਦੇ ਹਾਂ। ਪਰ ਇਹ 'ਚ ਨਾਗਾ ਨਾ ਪਾਵੇ ਥਾਇਰਾਇਡ ਵਾਲਾ, ਦੂਜੇ ਤੋਂ ਚਾਹੇ ਪੈ ਜੇ ਪੈ ਜੇ, ਅਤੇ ਰੋਜ਼ ਹੀ ਖਾਓ। ਆਪਾਂ ਹੋਰ ਵੀ ਚਟਨੀਆਂ ਖਾਂਦੇ ਹਾਂ। ਕੀ ਹੈ ਇਹ? ਉਹੀ ਹਰੀਆਂ ਮਿਰਚਾਂ, ਆਪਦਾ ਜਿੰਨਾ ਕੁ ਤੁਸੀਂ ਲੈ ਖਾ ਸਕਦੇ, ਤਿੰਨ ਚਾਰ ਮਿਰਚਾਂ ਪਾ ਲਈਆਂ, ਹਰਾ ਧਨੀਆ ਪਾ ਲਿਆ, ਅਤੇ ਹਰੀ ਮਿਰਚ, ਹਰਾ ਧਨੀਆ ਅਤੇ ਕਾਲੀ ਮਿਰਚ, ਕਾਲੀਆਂ ਮਿਰਚਾਂ ਹੈ ਨਾ, ਅਤੇ ਥੋੜ੍ਹਾ ਜਿਹਾ ਗੁੜ ਪਾ ਲਓ, ਥੋੜ੍ਹਾ ਜਿਹਾ ਲਸਣ ਦੀਆਂ ਪੰਜ ਚਾਰ ਕਲੀਆਂ ਪਾ ਲਓ ਹੈ ਨਾ, ਅਤੇ ਵਿੱਚ ਗੁੜ ਪਾ ਕੇ ਇਹ ਮਿੱਠੀ ਚਟਨੀ ਬਣਾ ਕੇ ਜਿੰਨਾ ਕੁ ਸਹਿੰਦਾ ਸਹਿੰਦਾ ਗੁੜ, ਅਤੇ ਥਾਇਰਾਇਡ ਨਹੀਂ ਰਹੂਗਾ। ਉਹਨਾਂ ਨੇ ਪੱਕਾ ਦੱਸਿਆ, MD ਨੇ ਉਹ, ਐ ਨਹੀਂ ਕਿ ਮਾੜੇ ਮੋਟੇ ਵੈਦ ਨੇ ਇਹ ਘਰੀ। ਨਾਲੇ ਉਹਨਾਂ ਦੀਆਂ ਤੁਸੀਂ ਗੱਲਾਂ ਵੀ ਸੁਣੋ, ਅੱਧੀਆਂ ਤਾਂ ਗੱਲਾਂ ਹੀ ਉਹਨਾਂ ਦੇ ਦੁੱਖ ਤੋੜ ਦਿੰਦੀਆਂ ਨੇ। ਅਤੇ ਇਹ ਚਟਣੀ ਤੁਸੀਂ ਜ਼ਰੂਰ ਕਰਕੇ ਖਾਣੀ ਹੈ ਅਤੇ ਇਹਦਾ ਤੁਹਾਡਾ ਕੋਈ ਮੁੱਲ ਨਹੀਂ ਲੱਗਦਾ। ਅਤੇ ਫਿਰ ਜਿਹਦੇ ਥਾਇਰਾਇਡ ਠੀਕ ਹੋ ਗਈ ਉਹ ਜ਼ਰੂਰ ਪਹਿਲਾਂ ਤਾਂ ਐਂ ਦੱਸ ਦਿਓ ਵੀ ਅਸੀਂ ਖਾਣ ਲੱਗ ਗਏ, ਡੇਟ ਲਿਖ ਲਿਓ ਵੀ ਅੱਜ ਤੋਂ 3 ਮਹੀਨੇ ਹੋ ਗਏ, ਅਤੇ ਪਹਿਲਾਂ ਹੀ ਤੁਸੀਂ ਠੀਕ ਹੋਣੇ ਸ਼ੁਰੂ ਹੋ ਜਾਓਗੇ ਹੈ ਨਾ। ਅਤੇ ਉਸ ਤੋਂ ਬਾਅਦ 3 ਮਹੀਨੇ ਬਾਅਦ ਚੈੱਕ ਕਰਾਇਓ, ਤੁਹਾਡਾ ਥਾਇਰਾਇਡ ਨਹੀਂ ਹੋਇਆ। ਅਤੇ ਮੈਨੂੰ ਤਾਂ ਯਕੀਨ ਹੈ, ਅਸੀਂ ਤਾਂ ਸ਼ੁਰੂ ਕਰ ਰੱਖੀ ਹੈ, ਸਾਨੂੰ ਥਾਇਰਾਇਡ ਤਾਂ ਹੈ ਨਹੀਂ, ਪਰ ਅਸੀਂ ਖਾਂਦੇ ਹਾਂ ਕਿ ਹੋਵੇ ਨਾ, ਹੈ ਨਾ। ਅਤੇ ਲਓ ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਫੇਰ ਮਿਲਾਂਗੇ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ।